Subscribe कीजिए हमारे YouTube channel को और साथ में इस बेल आइकन को दबाना ना भूलें, जिससे आप हमारी लेटेस्ट वीडियो क्लिप सबसे पहले उठा सकें।
ਇਹ ਕੌਣ ਡਿੱਗਿਆ ਪਿਆ? ਇੰਦਰ ਬਾਈ ਆ? ਹਾਂ, ਇੰਦਰ ਬਾਈ ਆ, ਘਰੇ ਦੱਸ ਕੇ ਆਉਂਦਾ। ਭਾਬੀ, ਇੰਦਰ ਬਾਈ ਉੱਥੇ ਰੋਡ ਤੇ ਡਿੱਗੇ ਪਏ ਆ ਦਾਰੂ ਪੀ ਕੇ, ਉਹਨੂੰ ਲਿਆਓ ਉਹਨਾਂ ਨੂੰ, ਮੈਂ ਉੱਥੇ ਚੱਲਿਆ ਟਿਊਸ਼ਨ।
ਹਾਂ ਦੱਸੋ। ਮੈਂ ਕਹਿੰਦੀ ਹਾਂ ਕਿਸੇ ਨੂੰ ਦੱਸ ਕੇ।
ਓਕੇ।
ਉਹ ਦੇਖ, ਉਹ ਆਪਣੀ ਆ ਜ਼ਮੀਨ। ਉਹ ਬਾਪੂ ਨੂੰ ਕਿਹਾ ਸੀ ਠੇਕੇ ਤੇ ਲੈ ਲਾ। ਆਪਣੀ ਵੀ ਤਿਆਰੀ ਆ ਬਸ ਹੁਣ। ਬਸ ਯਾਰ, ਤੈਨੂੰ ਪਤਾ ਤਾਂ ਖੇਤੀਬਾੜੀ ਕਰੀਦੀ, ਹੋਰ ਆਪਾਂ ਕੀ ਕਰਨਾ।
ਸਹੀ ਗੱਲ ਹੈ ਯਾਰ।
ਹਾਂ, ਹੋਰ ਤੇਰਾ ਕਿਵੇਂ ਕੰਮ ਕਾਰ, ਠੀਕ ਠਾਕ?
ਬਸ ਸੈੱਟ ਆ, ਸੈੱਟ ਆ।
ਚੱਲ ਵਧੀਆ ਹੀ ਚਾਹੀਦਾ, ਪਰਮਾਤਮਾ ਦੀ ਕਿਰਪਾ।
ਓਏ ਆ ਕਿਹੜਾ ਸ਼ਰਾਬੀ ਆ ਡਿੱਗਿਆ ਓਏ?
ਮੈਨੂੰ ਤਾਂ ਯਾਰ ਇੰਦਰ ਬਾਈ ਲੱਗਦਾ।
ਆਇਆ ਚੱਲ ਆ ਬਈ।
ਦੇਖੀਏ ਆਪਾਂ ਜਾ ਕੇ ਦੋਨੇ। ਉਹ ਇਹ ਤਾਂ ਸੱਚੀ ਇੰਦਰ ਬਾਈ ਆ।
ਚੱਕ ਓਏ।
ਚੱਲ ਚੱਕ, ਛੱਡ ਕੇ ਆਈ ਬਾਈ ਨੂੰ। ਬਾਈ ਬਾਈ, ਉੱਠ ਬਾਈ।
ਬਾਈ ਉੱਠ ਯਾਰ।
ਚੱਲ ਇਹਨੂੰ ਘਰੇ ਛੱਡ ਕੇ ਆਈ। ਚੱਲ
ਇਹਨਾਂ ਨੂੰ
ਬਿਠਾ ਇਹਨੂੰ, ਬਿਠਾ ਬਾਈ। ਬੈਠ ਬੈਠ ਕੇ ਧਿਆਨ ਨਾਲ ਫੜੀ।
ਚੱਲ ਚੱਲ ਚੱਲ।
ਯਾਰ ਆਪਾਂ ਤਾਂ ਲੇਟ ਹੋ ਗਏ ਅੱਜ।
ਉਹ ਫੜ ਤਾਂ ਲੈ, ਕੀ ਕਰੀ ਜਾਂਦੇ
ਹਾਂਜੀ ਵੀਰੇ।
ਆ? ਵੀਰੇ ਛੱਡਣ ਆਇਆ ਬਾਈ।
ਅੱਜ ਫੇਰ ਡੱਕ ਕੇ ਫਿਰਦਾ ਇਹ। ਇਹਦਾ ਨਿੱਤ ਦਾ ਹੀ ਕੰਮ ਹੋ ਗਿਆ, ਕਦੀ ਕੋਈ ਛੱਡ ਕੇ ਜਾਂਦਾ, ਕਦੀ ਕੋਈ ਛੱਡ ਕੇ ਜਾਂਦਾ ਇਹਨੂੰ।
ਚੱਲ।
ਅੰਦਰ ਹੀ ਕਰ ਦੋ ਵੀਰੇ ਇਹਨੂੰ।
ਆਇਆ ਆਇਆ।
ਠੀਕ ਆ, ਚੱਲ ਚੱਲ ਬਾਈ, ਬੈਠ ਇੱਥੇ।
ਇੱਥੇ ਬਹਿ ਜਾ।
ਬੈਠ ਬੈਠ ਬੈਠ। ਚੱਲ ਪੈ ਜਾ ਇੱਥੇ। ਚੱਲ ਠੀਕ ਆ ਭਾਬੀ, ਅਸੀਂ ਚੱਲਦੇ ਆਂ।
ਨਹੀਂ, ਬਹਿ ਜਾਓ ਵੀਰੇ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਬਸ ਜਾਣਾ ਹੀ।
ਨਾ ਨਾ ਭਾਬੀ, ਅਸੀਂ ਕੰਮ ਜਾਣਾ ਸੀਗਾ। ਧਿਆਨ ਰੱਖਿਓ ਮਾੜਾ ਜਿਹਾ।
ਠੀਕ ਆ ਵੀਰੇ।
ਆ ਗਿਆ ਡੱਕ ਕੇ ਫੇਰ ਹੁਣ।
ਉਹ ਕੋਈ ਰੋਟੀ ਪਾਣੀ ਬਣਾਇਆ?
ਨਾ, ਕੋਈ ਰੋਟੀ ਰੂਟੀ ਨਹੀਂ ਬਣਾਈ।
ਕਿਉਂ?
ਆਟਾ ਹੀ ਨਹੀਂ ਹੈਗਾ। ਤੇਰਾ ਤੇ ਇੱਕ ਕੰਮ ਹੀ ਹੋਇਆ ਪਿਆ, ਰਾਤ ਨੂੰ ਵੀ ਤੂੰ ਡੱਕ ਕੇ ਆਉਣਾ, ਦਿਨੇ ਵੀ ਤੂੰ ਡੱਕ ਕੇ ਆਉਣਾ। ਤੈਨੂੰ ਕੋਈ ਸੁਰਤ ਹੁੰਦੀ ਆ ਆਪਦੀ?
ਤੂੰ ਭਕਾਈ ਨਾ ਮਾਰਿਆ ਕਰ ਬਾਹਲੀ, ਤੂੰ ਮੈਨੂੰ ਰੋਟੀ ਲੈ ਕੇ ਦੇ।
ਮੇਰੀ ਗੱਲ ਸੁਣ, ਨਾਲੇ ਉਹ ਕਰਨ ਆਇਆ ਸੀ ਤੇ ਕਹਿੰਦਾ ਇੱਥੇ ਸਾਈਂ ਤਕੀਆ ਦਰਬਾਰ ਆ ਬਾਬੇ ਦਾ, ਤੈਨੂੰ ਉੱਥੇ ਲੈ ਕੇ ਜਾਂਦੇ, ਉੱਥੇ ਦਾਰੂ ਛੱਡ ਦੇਂਗਾ ਤੂੰ।
ਓਏ ਤੂੰ ਉਹੀ ਭਕਾਈ ਨਾ ਮਾਰਿਆ ਕਰ, ਦਾਰੂ ਛੱਡ ਦੇਂਗਾ। ਮੇਰੇ ਸਾਲੇ ਦੀ ਉਹੀ ਮਾਰੀ ਜਾਂਦੀ ਰਹਿੰਦੀ ਹੈ ਭਕਾਈ। ਲੈ।
ਕੀ ਕਰੀਏ ਨਾ?
ਕੁਛ ਨਹੀਂ, ਫੋਨ ਚਲਾਈ ਜਾਂਦੀ ਆ।
ਅੱਛਾ,
ਅੱਜ ਕਿਵੇਂ ਸੋਫੀ?
ਵੈਸੇ
ਵੈਸੇ ਤੇ ਪੈਸੇ ਪੂਸੇ ਹੈ ਨਹੀਂ ਸੀ।
ਹੋਰ
ਮੈਂ ਕਹਿੰਦੀ ਆ ਤੂੰ ਦਾਰੂ ਛੱਡ ਦੇ।
ਤੂੰ ਯਾਰ ਕੋਈ ਹੋਰ ਕੰਮ ਦੀ ਗੱਲ ਦੱਸ ਮੈਨੂੰ।
ਨਹੀਂ ਦੇਖ, ਨਿੱਕੇ ਨਿੱਕੇ ਆਪਣੇ ਜਵਾਕ ਆ, ਤੂੰ ਕਿਉਂ ਉਹਨਾਂ ਦੀ ਵੀ ਜ਼ਿੰਦਗੀ ਬਰਬਾਦ ਕਰਦਾ ਹੈ, ਮੇਰੀ ਵੀ ਜ਼ਿੰਦਗੀ ਬਰਬਾਦ ਕਰਦਾ ਹੈ। ਤੂੰ ਦਾਰੂ ਛੱਡ ਦੇ। ਜਿੱਥੇ ਆਪਾਂ ਨੂੰ ਕਰਨ ਨਹੀਂ ਕਹਿੰਦਾ ਸੀ ਸਾਈਂ ਦਰਬਾਰ 'ਚ, ਆਪਾਂ ਉੱਥੇ ਤੈਨੂੰ ਇੱਕ ਵਾਰੀ ਲੈ ਕੇ ਜਾਂਦੇ ਹਾਂ। ਜੇ ਤੇਰਾ ਉੱਥੇ ਜਾ ਕੇ ਵੀ ਦੁਬਾਰਾ ਮਨ ਕਰੇ ਪੀਣ ਨੂੰ, ਤੂੰ ਪੀ ਲਈ, ਅਸੀਂ ਤੈਨੂੰ ਰੋਕਦੇ ਨਹੀਂ। ਤੂੰ ਇੱਕ ਵਾਰੀ, ਮੈਂ ਤੇਰੇ ਪੈਰੀ ਹੱਥ ਲਾ ਦਿੰਦੀ ਹਾਂ, ਇੱਕ ਵਾਰੀ ਤੂੰ ਸਾਡੇ ਨਾਲ ਚੱਲ ਉੱਥੇ ਦਰਬਾਰ 'ਚ। ਉਹ ਕਹਿੰਦਾ ਉੱਥੇ ਸਭ ਦੀ ਆਸ ਮੁਰਾਦ ਪੂਰੀ ਹੁੰਦੀ ਆ। ਆਪਾਂ ਵੀ ਚੱਲ ਕੇ ਆਈਏ, ਕੀ ਪਤਾ ਤੇਰੇ ਦਾਰੂ ਛੁੱਟ ਜੇ ਉੱਥੋਂ।
ਚੱਲ ਫੋਨ ਕਰਕੇ ਬੁਲਾ ਲੈ ਉਹਨੂੰ, ਚੱਲ ਵੜਾਂਗੇ।
ਚੱਲ ਠੀਕ ਆ, ਫਿਰ ਮੈਂ ਕਰਦਾ ਕਰਨ ਨੂੰ ਫੋਨ।
ਕਰ ਦੇ।
ਹੈਲੋ ਕਰਨ ਵੀਰੇ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਵੀਰੇ? ਹਾਂ ਵੀਰੇ, ਠੀਕ ਆ। ਤੇ ਵੀਰੇ ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਤੇਰਾ ਬਾਈ ਸੋਫੀ ਆ ਤੇ ਹਾਂ ਆਪਾਂ ਉਹਨੂੰ ਲੈ ਕੇ ਚੱਲੀਏ ਦਰਬਾਰ 'ਚ। ਠੀਕ ਆ, ਚੱਲ ਆ ਜਾਓ ਫਿਰ। ਠੀਕ ਆ।
ਲਓ ਭਾਬੀ ਜੀ, ਆਹ ਦਰਬਾਰ ਬਾਰੇ ਗੱਲ ਕਰਦਾ ਸੀ, ਇੱਥੇ ਲੋਕਾਂ ਦੀ ਬਹੁਤ ਮੰਨਤਾਂ ਪੂਰੀਆਂ ਆਉਂਦੀਆਂ। ਆਪਾਂ ਬਾਈ ਨੂੰ ਲੈ ਕੇ ਆਏ, ਆਪਣੇ ਵੀ ਬਾਬਾ ਸੁਣੂਗਾ।
ਆਪਾਂ ਵੀ ਵੀਰੇ ਮੰਨਤ ਲੈ ਕੇ ਹੀ ਆਏ ਆ।
ਚਲੋ ਆਪਾਂ ਫਰਿਆਦ ਕਰੀਏ ਅੰਦਰ ਜਾ ਕੇ ਸਾਰੇ ਬਾਈ ਵਾਸਤੇ।
ਅਸੀਂ ਬਾਬਾ ਜੀ, ਮੈਂ ਲੈ ਕੇ ਆਏ ਸੀ ਇਹਨਾਂ ਨੂੰ।
ਹਾਂ ਬੇਟਾ, ਕਿੱਥੋਂ ਆਏ ਆ?
ਬਾਬਾ ਜੀ ਨਾਲ ਦੇ ਪਿੰਡੋਂ ਆਏ ਆ।
ਕੀ ਪਰੇਸ਼ਾਨੀ ਬੇਟਾ?
ਤੇ ਬਾਬਾ ਜੀ ਇਹ ਦਾਰੂ ਬਹੁਤ ਪੀਂਦੇ, ਦਾਰੂ ਨਹੀਂ ਛੱਡਦੇ।
ਕੀ ਨਾਂ ਕਿਹਦਾ?
ਨਾਮ ਇਹਦਾ ਇੰਦਰ ਜੀ।
ਇੱਥੇ ਤਾਂ ਪੁੱਤ ਬਾਬੇ ਦੀ ਕਿਰਪਾ ਨਾਲ ਬਹੁਤ ਵੱਡੇ ਵੱਡੇ ਲੋਕਾਂ ਦੇ ਕਾਰਜ ਰਾਸ ਹੋਏ ਆ। ਤੁਸੀਂ ਵੀ ਇੱਕ ਵਾਰ ਸੱਚੇ ਦਿਲੋਂ ਮਨ ਨਾਲ ਅਰਦਾਸ ਕਰੋ, ਬਾਬਾ ਵੀ ਸਾਨੂੰ ਦਾਰੂ ਵਾਲੇ ਇਸ ਮਾੜੇ ਨਸ਼ੇ ਤੋਂ ਖਹਿੜਾ ਛਡਾ ਦਿਓ। ਅਸੀਂ ਤੁਹਾਡੇ ਦਰਬਾਰ ਨਾਲ ਜੁੜ ਕੇ ਰਵਾਂਗੇ ਅਤੇ ਤੁਹਾਡੇ ਦਰਬਾਰ ਦੀ ਸੇਵਾ ਕਰਦੇ ਰਵਾਂਗੇ। ਇਹ ਦਰਬਾਰ ਹੀ ਐਸਾ ਡੇਰਾ ਬਾਬਾ ਸਾਈਂ ਤੱਕਿਆ, ਇਸ ਦਰਬਾਰ 'ਤੇ ਤਾਂ ਲੋਕਾਂ ਦੀਆਂ ਭੁੱਲਾਂ ਚੁੱਕਾਂ ਕੀ ਗਲਤੀਆਂ ਪਲਤੀਆਂ ਮਾਫ ਹੁੰਦੀਆਂ, ਬੇੜੇ ਪਾਰ ਹੁੰਦੇ। ਤੇ ਇੱਕ ਵਾਰ ਜ਼ਰੂਰ ਹਾਜ਼ਰੀ ਲਵਾਓ ਬੇਟਾ, ਇਹ ਅੱਜ ਤੋਂ ਬਾਅਦ ਦਾਰੂ ਨਹੀਂ ਪੀਊਗਾ।
ਠੀਕ ਹੈ ਬਾਬਾ ਜੀ। ਠੀਕ ਆ ਬਾਬਾ ਜੀ।
ਹਾਂ,
ਬਾਹੋਂ ਫੜ ਕੇ, ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਬਾਹੋਂ ਫੜ ਕੇ ਸਾਨੂੰ ਕੰਢੇ ਲਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਇਹ ਟੁੱਟੀ ਬੇੜੀ ਤਰਾਣੀ, ਤੇਰੀ ਰੀਤ ਪੁਰਾਣੀ। ਬਾਹੋਂ ਫੜ ਕੇ ਸਾਨੂੰ ਕੰਢੇ ਲਾ ਜਾ, ਮੀਰਾ ਅਬਦੁਲ ਕਾਦਰ ਉਹ ਕੰਢੇ ਤੇ ਬਹਿ ਕੇ ਵਾਜਾ ਮੈਂ ਮਾਰਾਂ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਅਸਾਂ ਵੀ ਮੀਰਾ ਪਾਰ ਲੰਘਣਾ। ਬਾਹੋਂ ਫੜ ਕੇ ਜਿੱਥੇ ਉਜੜੇ ਹੋਰ ਵਸਾਏ, ਇੱਕ ਉਜੜੀ ਹੋਰ ਵਸਾਣਾ।
ਬਾਬਾ ਜੀ ਸਲਾਮ।
ਸਲਾਮ ਬਾਬਾ ਜੀ।
ਵਾਲੇਕੁਮ ਸਲਾਮ ਬੇਟਾ, ਕਿਵੇਂ ਆ ਪੁੱਤ ਹੁਣ? ਇਹ ਪੱਕੀ ਗੱਲ ਆ?
ਛੱਡਤੀ ਬਾਬਾ ਜੀ ਦਾਰੂ ਇਹਨਾਂ ਨੇ। ਹਾਂਜੀ ਬਾਬਾ ਜੀ, ਪੱਕਾ ਛੱਡਤੀ ਦਾਰੂ ਇਹਨਾਂ ਨੇ।
ਇਹ ਪੀਰਾਂ ਦਾ ਦਰਬਾਰ ਹੀ ਐਸਾ ਵਾ, ਤੂੰ ਦਾਰੂ ਵੀ ਇੱਕ ਤਾਂ ਦੁਨੀਆ ਦੇ ਪਤਾ ਨਹੀਂ ਕੀ ਕੀ ਸੁੱਖਾਂ ਪੂਰੀਆਂ ਹੁੰਦੀਆਂ ਵਾ, ਪੁੱਤ ਪੀਣੀ ਨਹੀਂ ਅੱਜ ਤੋਂ ਬਾਅਦ, ਠੀਕ ਹੈ?
ਨਹੀਂ ਬਾਬਾ ਜੀ।
ਕਿ ਕਿਤੇ ਵੀ ਦਰਬਾਰ 'ਤੇ ਜਾਓ, ਗੁਰੂ ਘਰ ਕਿਤੇ ਵੀ ਜਾਓ, ਬਿਲਕੁਲ ਮਨ 'ਚ ਸ਼ਰਧਾ ਰੱਖੋ, ਵਿਸ਼ਵਾਸ ਰੱਖੋ। ਜਦੋਂ ਸਭ ਤੋਂ ਵੱਡੀ ਵਿਸ਼ਵਾਸ ਦੀ ਗੱਲ ਹੈ, ਜੇ ਵਿਸ਼ਵਾਸ ਆ ਤਾਂ ਆਪਣੇ ਕਾਰਜ ਰਾਸ ਹੋਣਗੇ, ਜੇ ਵਿਸ਼ਵਾਸ ਨਹੀਂ ਜਿੱਥੇ ਮਰਜ਼ੀ ਜਾਵੇ ਕੁਛ ਨਹੀਂ ਹੁੰਦਾ ਗਾ। ਪਰ ਤੇਰੇ 'ਤੇ ਵੈਸੇ ਹੀ ਬਾਬਾ ਜੀ ਦੇ ਕਰਮ ਹੋ ਗਏ, ਤੂੰ ਮਾਸਟਰ ਹੈ, ਤੇਰੀਆਂ ਜਿਹੜੇ ਦੇਣਾ ਬਦਲੇ ਲੈ, ਤਕਦੀਰਾਂ ਬਦਲਦਾ ਪੀਰ ਮੇਰਾ।
ਹਾਂਜੀ ਬਾਬਾ ਜੀ। ਹਾਂਜੀ
ਤੇ ਇੱਕ ਸ਼ਰਧਾ ਨਾਲ ਆਉਣ ਦੀ ਲੋੜ ਆ, ਆ ਕੇ ਸ਼ਰਧਾ ਭਰੋ, ਦਰਬਾਰ 'ਤੇ ਆਓ, ਸੇਵਾ ਕਰੋ, ਦਿਨ ਦੁੱਗਣੀ ਰਾਤ ਤਰੱਕੀ ਹੋ ਜਾਂਦੀ ਆ। ਪੱਕੀ ਗੱਲ, ਪਰ ਝੂਠ ਤਾਂ ਨਹੀਂ ਮਾਰਦੇ ਨਾ ਇਹ?
ਨਹੀਂ ਬਾਬਾ ਜੀ, ਪੱਕੀ ਗੱਲ ਆ ਜੀ।
ਹੈ ਪੁੱਤ, ਫਿਰ ਅੱਜ ਤੋਂ ਬਾਅਦ ਫਿਰ ਜੈ ਜੈਕਾਰਾਂ ਹੀ ਹੋਣਗੀਆਂ।
ਬਾਬਾ ਜੀ ਹੁਣ ਨਵੀਂ ਕੋਠੀ ਲਿੱਤੀ ਆ, ਪਲਾਟ ਲਿੱਤੇ ਆ ਬਾਬਾ ਜੀ, ਹੋਰ ਵੀ ਬਥੇਰੀਆਂ ਚੀਜ਼ਾਂ ਲੈ ਲਈਆਂ।
ਵਾਹ ਬਈ ਵਾਹ। ਪੁੱਤ ਇਹ ਤਾਂ ਨਿੱਕੀ ਨਿੱਕੀ ਚੀਜ਼ਾਂ, ਜੋ ਤੁਹਾਡੇ ਪੀਰਾਂ ਦੀ ਫਕੀਰਾਂ ਦੀ ਰਹਿਮਤ ਹੋ ਗਈ, ਤੁਹਾਡੇ ਨਿਗਾਹ ਹੋ ਗਈ, ਨਿਗਾਹ ਕਰਮ ਹੋ ਗਿਆ ਤੁਹਾਡੇ ਤੇ ਭਰਪੂਰ ਹੋ ਜਾਣਾ। ਤੁਸੀਂ ਤਾਂ ਪਤਾ ਕਮੀ ਨਹੀਂ। ਇੱਕ ਇੱਕ ਗੱਲ ਖਾਸ ਖਿਆਲ ਰੱਖਣਾ ਮੇਰੀ ਗੱਲ ਦਾ, ਗਊ ਗਰੀਬ ਦੀ ਰੱਖਿਆ ਕਰਨੀ ਆ, ਪੰਛੀਆਂ ਨੂੰ ਚੋਗਾ ਪਾਉਣਾ ਵਾ, ਗਊਆਂ ਨੂੰ ਪਾਣੀ ਪਾਉਣਾ ਵਾ, ਜਿਹੜੇ ਦਰਵੇਸ਼ ਫਿਰਦੇ ਕੂਕਰ ਫਿਰਦੇ ਉਹਨਾਂ ਨੂੰ ਪਾਣੀ, ਉਹਨਾਂ ਵਾਸਤੇ ਖਾਣਾ ਦੇਣ ਦਾ ਪ੍ਰਬੰਧ ਕਰਨਾ, ਕਿਤੇ ਕਮੀ ਨਾ ਹੋਵੇ। ਇਹ ਦੋ ਗੱਲਾਂ ਮੇਰੇ ਲੜ ਬੰਨ੍ਹ ਕੇ ਰੱਖੀ।
ਸੱਤ ਬਚਨ।
ਜਦੋਂ ਤੂੰ ਘਰੇ ਘਰ ਦਾ ਮਹੂਰਤ ਕਰਨ ਲੱਗੇ ਆ, ਬਾਬੇ ਦੇ ਚਰਨ ਪਵਾਇਓ, ਅਰਦਾਸ ਬੇਨਤੀ ਕਰੋ ਤੇ ਜੈ ਜੈਕਾਰਾਂ ਹੋਣਗੀਆਂ।
ਠੀਕ ਹੈ ਬਾਬਾ।
ਸੱਤ ਬਚਨ।
ਹਾਂ ਬੇਟਾ, ਹੋਰ ਦੱਸੋ? ਕੋਈ ਨਹੀਂ, ਕਰੋ ਸਲਾਮ ਬਾਬਾ ਜੀ ਦੇ, ਰਹਿਮਤ ਆ ਤੁਹਾਡੇ ਨਾਲ। ਠੀਕ।
ਬਾਹੋਂ ਫੜ ਕੇ, ਬਾਹੋਂ ਫੜ ਕੇ ਸਾਨੂੰ
ਇਹ ਮੇਰੇ ਪੀਰਾ, ਤੇਰੀ ਇਹੋ ਜਿਹੀ ਰਹਿਮਤ ਹੋਈ ਪੀਰਾ, ਇਹਨੇ ਦਾਰੂ ਵੀ ਛੱਡਤੀ ਤੇ ਸਾਡੀ ਗਰੀਬੀ ਵੀ ਸਾਰੀ ਦੂਰ ਹੋ ਗਈ। ਮੇਰੀ ਸੱਚੀ ਸਰਕਾਰ, ਇਹੋ ਜਿਹਾ ਸਾਡਾ ਹੱਥ ਫੜਿਆ, ਤੇਰੀ ਇਹੋ ਜਿਹੀ ਨਿਗਾਹ ਸਵੱਲੀ ਹੋਈ ਹੈ ਸਾਡੇ ਤੇ, ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੁਣ ਮੇਰੇ ਪੀਰਾ। ਐਂ ਹੀ ਸਾਡੇ ਤੇ ਹੱਥ ਆਪਦਾ ਰੱਖੀ, ਸਾਡੇ ਨਾਲ ਨਾਲ ਰਿਹਾ ਕਰੇ ਮੇਰੀ ਸੱਚੀ ਸਰਕਾਰ ਬਾਬਾ ਸਾਈਂ ਤਕੀਆ।
ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਇਹ ਡੁੱਬੀ ਬੇੜੀ ਤਰਾਣੀ, ਤੇਰੀ ਰੀਤ ਪੁਰਾਣੀ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਮੀਰਾ ਅਬਦੁਲ ਕਾਦਰ, ਉਹ ਕੰਢੇ ਤੇ ਬਹਿ ਕੇ ਵਾਜਾਂ ਮੈਂ ਮਾਰਾਂ। ਬਾਹੋਂ ਫੜ ਕੇ ਸਾਨੂੰ ਵੀ ਕੰਢੇ ਲਾ ਜਾ, ਬਾਹੋਂ ਫੜ ਕੇ ਜਿੱਥੇ ਉਜੜੇ ਹੋਰ ਵਸਾਏ, ਇੱਕ ਉਜੜੀ ਹੋਰ ਵਸਾ ਜਾ।
ਓਏ ਹਾਂ ਕੁਲਦੀਪ,
ਹੋਰ ਬਾਈ?
ਕਿਵੇਂ ਐ?
ਵਧੀਆ ਭਾਜੀ।
ਬਾਹਲੀ ਟੈਨਸ਼ਨ ਜਿਹੀ ਚ ਲੱਗਦਾ, ਕੀ ਗੱਲ ਹੋ ਗਈ?
ਪੁੱਛ ਨਾ ਯਾਰ ਬਾਈ ਯਾਰ, ਬਸ ਮੇਰੇ ਨਾਲ ਦਿਆਂ ਦਾ ਸਾਲ ਹੋ ਗਏ ਵੀਜ਼ਾ ਆਏ ਨੂੰ, ਬਾਹਰ ਗਿਆਂ ਨੂੰ ਉਹਨਾਂ ਨੂੰ, ਤੇ ਮੈਂ ਇੱਥੇ ਦਾ ਇੱਥੇ ਹੀ ਬਾਈ ਧੱਕੇ ਖਾ ਰਿਹਾ। ਕੀ ਕਰਾਂ ਯਾਰ ਬਾਈ?
ਕੋਈ ਬਣਦਾ ਹੀ ਨਹੀਂ ਪਿਆ।
ਤੂੰ ਮੇਰੀ ਗੱਲ ਸੁਣ ਯਾਰ, ਇੱਕ ਤੈਨੂੰ ਗੱਲ ਦੱਸਾਂ, ਤੈਨੂੰ ਤਾਂ ਪਤਾ ਹੀ ਹੈ ਬਾਈ, ਮੇਰੇ ਘਰ ਦਾ ਬਾਹਲਾ ਬੁਰਾ ਹਾਲ ਸੀਗਾ।
ਹਾਂ ਬਾਈ।
ਮੈਂ ਦਿਨ ਰਾਤ ਦਾਰੂ ਪੀਂਦਾ ਸੀਗਾ, ਠੀਕ ਹੈ ਕਿ ਨਹੀਂ?
ਹਾਂ ਬਾਈ।
ਘਰ ਦੇ ਵਿੱਚ ਖਾਣ ਪੀਣ ਤੱਕ, ਰਾਸ਼ਨ ਤੱਕ ਨਹੀਂ ਹੁੰਦਾ ਸੀ ਬਾਈ।
ਠੀਕ ਹੈ ਬਾਈ।
ਜਦੋਂ ਦਾ ਮੈਂ ਸਾਈਂ ਤਕੀਏ ਦਰਬਾਰ ਨਾਲ ਜੁੜਿਆ ਹੋਇਆ ਨਾ, ਤੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹੀ ਬਾਈ, ਸਾਰਾ ਕੁਝ ਹੀ ਹੈ ਰੱਬ ਦੇ ਦਿੱਤਾ।
ਹੂੰ।
ਤੇ ਤੂੰ ਕੇਰਾਂ ਇੱਕ ਵਾਰ ਮੇਰੀ ਮੰਨ ਕੇ ਉਸ ਦਰਬਾਰ 'ਤੇ ਜਾ, ਉੱਥੇ ਜਾ ਕੇ ਜਹਾਜ਼ ਤੇ ਟਾਈਮ ਪੀਸ ਸੁੱਖ ਕੇ ਆਈ ਬਾਈ, ਤੇਰਾ ਵੀਜ਼ਾ ਜ਼ਰੂਰ ਆ ਜਾਊਗਾ ਯਾਰ।
<laughs> ਉਹ ਕੀ ਇੰਦਰ ਬਾਈ, ਕਿਹੜੇ ਵਹਿਮਾਂ ਭਰਮਾਂ 'ਚ ਪਿਆ ਯਾਰ ਤੂੰ? ਅੱਜ ਦੇ ਟਾਈਮ 'ਚ ਕਿਹੜਾ ਇਹਨਾਂ ਤੇ ਵਿਸ਼ਵਾਸ ਕਰਦਾ ਹੁੰਦਾ ਯਾਰ ਬਾਈ? ਪੜ੍ਹਿਆ ਲਿਖਿਆ ਹੋ ਕੇ ਤੇ ਤੇਰੇ ਮੂੰਹੋਂ ਇਹੋ ਜਿਹੀਆਂ ਗੱਲਾਂ। ਨਾ ਯਾਰ ਬਾਈ, ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ ਯਾਰ ਬਾਈ।
ਹਾਂ ਚੱਲ ਠੀਕ ਹੈ ਬਾਈ, ਮੈਂ ਤਾਂ ਤੈਨੂੰ ਕਹਿਣਾ ਸੀਗਾ, ਬਾਕੀ ਤੇਰੀ ਮਰਜ਼ੀ ਹੈ। ਚੱਲ ਮੈਂ ਚੱਲਦਾ ਫਿਰ, ਠੀਕ ਹੈ?
ਠੀਕ ਹੈ ਵੀਰੇ, ਚਾਹ ਪਾਣੀ ਪੀ ਜਾਂਦੇ ਵੀਰੇ।
ਬਸ ਬਸ ਠੀਕ ਹੈ, ਚੰਗਾ, ਓਕੇ।
ਐਵੇਂ ਲੋਕ ਮਗਰ ਲੱਗੀ ਫਿਰਦੇ ਆ, ਇਹਨਾਂ ਨੂੰ ਕੀ ਪਤਾ।
ਹੋਰ ਇੰਦਰ ਬਾਈ, ਕੀ ਹਾਲ ਚਾਲ ਆ?
ਠੀਕ ਹੈ, ਕੀ ਹਾਲ ਹੈ ਅਰਸ਼?
ਠੀਕ ਠਾਕ ਬਾਈ। ਬਾਈ ਯਾਰ ਤੇਰਾ ਬਹੁਤ ਬਹੁਤ ਧੰਨਵਾਦ ਯਾਰ ਬਾਈ।
ਵਧੀਆ, ਚੜ੍ਹਦੀ ਕਲਾ ਭਰਾ।
ਆਪਣੀ ਰਿਸ਼ਤੇਦਾਰਾਂ ਦੀ ਕੁੜੀ ਨੇ ਸੁੱਖਿਆ ਸੀ ਬਾਬੇ ਸਾਈਂ ਤਕੀਏ ਤੇ ਉਹਦਾ ਬਾਈ 2 ਸਾਲਾਂ ਦਾ ਕੰਮ ਅੜਿਆ ਬਾਈ, ਉਹਨੇ ਘਰੇ ਬਹਿ ਕੇ ਸੁੱਖ ਸੁੱਖੀ ਤੇ ਉਹਦਾ 15 ਦਿਨਾਂ 'ਚ ਵੀਜ਼ਾ ਆ ਗਿਆ ਯਾਰ।
ਅੱਛਾ, ਚਲ ਬਹੁਤ ਬਹੁਤ ਧੰਨਵਾਦ।
ਬਾਈ ਉਹਨੇ ਇਹ ਸੁੱਖਿਆ ਸੀ ਕਿ ਮੈਂ ਬਾਬਾ ਜੀ ਤੁਹਾਡੇ ਟਾਈਮ ਪੀਸ 'ਤੇ ਜਹਾਜ਼ ਚੜ੍ਹਾ ਕੇ ਜਾਊਂਗੀ, ਮੇਰੇ ਵੀਜ਼ਾ ਆ ਜਾਵੇ।
ਠੀਕ ਹੈ, ਠੀਕ ਹੈ।
ਤੇ ਬਾਈ ਉਹਨਾਂ ਨੇ ਘਰੇ ਬਹਿ ਕੇ ਸੁੱਖ ਸੁੱਖੀ, ਉਹਨਾਂ ਨੇ ਕਦੇ ਦਰਬਾਰ ਦਾ ਨਾਂ ਹੀ ਨਹੀਂ ਸੁਣਿਆ ਸੀਗਾ।
ਉਸ ਦਰਬਾਰ 'ਤੇ ਜਾ, ਉੱਥੇ ਜਾ ਕੇ ਜਹਾਜ਼ ਤੇ ਟਾਈਮ ਪੀਸ ਸੁੱਖ ਕੇ ਆਈ ਬਾਈ, ਤੇਰਾ ਵੀਜ਼ਾ ਜ਼ਰੂਰ ਆ ਜਾਊਗਾ ਯਾਰ। ਠੀਕ ਹੈ।
ਤੇ ਜੋ ਬਾਈ ਉਹਨਾਂ ਨੇ ਸੁੱਖ ਪੂਰੀ ਹੋਈ, ਬਾਬਾ ਜੀ ਦਾ ਧੰਨਵਾਦ ਕਰਨਾ ਏ, ਉਹਨਾਂ ਨੇ ਜਹਾਜ਼ 'ਤੇ ਟਾਈਮ ਪੀਸ ਬਾਬਾ ਜੀ ਦੇ ਚੜ੍ਹਾਇਆ ਬਾਈ।
ਬਹੁਤ ਤਗੜੀ ਜਗ੍ਹਾ ਹੈ ਵੀਰੇ, ਵੀਜ਼ੇ ਵਾਲੀ ਤਾਂ ਕੋਈ ਗੱਲ ਹੀ ਨਹੀਂ, ਇਹ ਤਾਂ ਮਾਮੂਲੀ ਗੱਲ ਹੀ ਹੈ।
ਹਾਂ ਹਾਂ ਹਾਂ
ਉੱਥੇ ਤਾਂ ਬਹੁਤ ਵੱਡੇ ਵੱਡੇ ਕੰਮ ਬਾਬਾ ਜੀ ਕੱਢਦੇ ਨੇ।
ਹਾਂ ਬਾਈ, ਬਹੁਤ ਬਹੁਤ ਧੰਨਵਾਦ ਤੇਰਾ ਬਾਈ ਯਾਰ, ਤੂੰ ਸਾਨੂੰ ਰਾਹ ਪਾਇਆ ਬਾਈ ਯਾਰ।
ਕੋਈ ਗੱਲ ਨਹੀਂ ਬਾਈ, ਧੰਨਵਾਦ। ਕੋਈ ਗੱਲ ਨਹੀਂ, ਚਾਹ ਪੀਣਾ?
ਹਾਂ ਬਾਈ, ਧੰਨਵਾਦ ਯਾਰ।
ਠੀਕ ਹੈ ਭਰਾ,
ਇੰਦਰ ਬਾਈ,
ਉਹ ਕੌਣ ਹੈ ਭਰਾਵਾ?
ਇੰਦਰ।
ਆ ਗਿਆ, ਆ ਗਿਆ।
ਹੋਰ ਬਾਈ?
ਕੀ ਹਾਲ ਹੈ?
ਬਸ ਠੀਕ ਹੈ ਬਾਈ, ਤੁਸੀਂ ਸੁਣਾਓ?
ਹੋਰ ਠੀਕ ਹੈ? ਵਧੀਆ ਵਧੀਆ। ਆ ਜਾ, ਆ ਜਾ, ਆ ਜਾ, ਲੰਘਿਆ। ਹੋਰ ਪਾਣੀ ਪੂਣੀ ਲਿਆਵਾਂ? ਪਾਣੀ ਪੀਣਾ?
ਨਹੀਂ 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 ਨਹੀਂ, ਬਸ ਬਸ ਵੀਰੇ।
ਅੱਛਾ, ਕਿਵੇਂ ਆਉਣਾ ਹੋਇਆ?
ਵੀਰੇ ਮੈਂ ਨਾ ਆਪਦੀ ਉਸ ਗੱਲ ਦੀ ਸ਼ਰਮਿੰਦਗੀ ਮਹਿਸੂਸ ਕਰਦਾ।
ਕਿਹੜੀ ਗੱਲ ਦੀ?
ਵੀਰੇ ਮੈਂ ਨਾ ਆਪਦੇ ਕੰਨੀ ਅੱਜ ਸੁਣਿਆ ਵੀ ਦਰਗਾਹ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਹਾਂ ਇਹ ਤਾਂ ਹੈ।
ਵੀਰੇ ਬਾਈ ਬਣ ਕੇ ਮੈਨੂੰ ਵੀ ਲੈ ਜਾ, ਮੈਂ ਉੱਥੇ ਜਹਾਜ਼ ਚੜ੍ਹਾਉਣਾ ਚਾਹੁੰਦਾ, ਆਪਦੀ ਸੁੱਖ ਮੰਗਣੀ ਚਾਹੁੰਦਾ ਬਾਬੇ ਤੋਂ, ਕੀ ਪਤਾ ਯਾਰ ਮੇਰਾ ਵੀ ਕੰਮ ਬਣ ਜੇ ਬਾਈ।
ਅੱਛਾ, ਮੈਂ ਤਾਂ ਬਾਈ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਆਹ ਤਾਂ ਵੀਜ਼ੇ ਬੂਜੇ ਵਾਲੀ ਤਾਂ ਬਾਹਲੀ ਛੋਟੀ ਗੱਲ ਹੈ। ਉੱਥੇ ਤਾਂ ਲੋਕਾਂ ਦੀਆਂ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਦੁੱਧ ਵਾਲੇ ਨੂੰ ਦੁੱਧ ਮਿਲਦਾ ਉੱਥੇ, ਪੁੱਤ ਵਾਲੇ ਨੂੰ ਪੁੱਤ ਮਿਲਦਾ ਉੱਥੇ, ਵੀਜ਼ੇ ਵਾਲਿਆਂ ਦੇ ਵੀਜ਼ੇ ਲੱਗਦੇ ਹੈ, ਠੀਕ ਹੈ। ਹਰ ਇੱਕ ਮੁਰਾਦ, ਠੀਕ ਹੈ।
ਬਸ ਬਾਈ ਮੈਨੂੰ ਵੀ ਲੈ ਚੱਲ ਬਾਈ।
ਕਿ ਨਹੀਂ? ਚੱਲ ਫਿਰ ਤੂੰ ਮੇਰੇ ਨਾਲ।
ਚਲੋ।